ਤੇ ਦੇਸ਼ ਭਰ ਦੇ ਨਾਲ ਨਾਲ ਪੰਜਾਬ 'ਚ ਵੀ ਪ੍ਰਦੂਸ਼ਣ ਦਾ ਕਹਿਰ ਜਾਰੀ ਹੈ। ਉੱਥੇ ਪੰਜਾਬ ਦੇ ਮਾਨਸਾ 'ਚ ਪ੍ਰਦੂਸ਼ਣ ਕਾਫੀ ਫੈਲ ਗਿਆ। ਇਸ ਨੂੰ ਲੈ ਕੇ ਕਿਸਾਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ। ਕਿਸਾਨਾਂ ਨੇ ਕਿਹਾ ਕਿ ਕੇਂਦਰ ਅਤੇ ਪੰਜਾਬ ਸਰਕਾਰ ਦੋਵੇਂ ਹੀ ਪ੍ਰਦੂਸ਼ਣ ਲਈ ਜ਼ਿੰਮੇਵਾਰ ਨੇ। ਕਿਸਾਨਾਂ ਦਾ ਕਹਿਣਾ ਸੀ ਕਿ ਪਰਾਲੀ ਤਾਂ ਸਿਰਫ 15 ਦਿਨ ਦੀ ਹੁੰਦੀ ਹੈ, ਪਰ ਦਿੱਲੀ ਵਿੱਚ ਫੈਕਟਰੀਆਂ, ਭੱਠੇ ਅਤੇ ਇਹਨਾਂ ਦੇ ਨਾਲ ਜੋ ਪ੍ਰਦੂਸ਼ਣ ਹੁੰਦਾ ਹੈ, ਉਸ ਉੱਤੇ ਸਰਕਾਰਾਂ ਨੂੰ ਧਿਆਨ ਦੇਣ ਦੀ ਜ਼ਿਆਦਾ ਲੋੜ ਹੈ।
ਨਿਊਜ਼ ਨੇਸ਼ਨ ਪੰਜਾਬ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਦੇ ਹਾਂ ਜਿਹੜਾ ਸਾਡੇ ਏਰੀਏ ਦੇ ਵਿੱਚ ਪੋਲੂਸ਼ਨ ਫੈਲਿਆ ਹੋਇਆ, ਪੋਲੂਸ਼ਨ ਦਾ ਕੀ ਕਾਰਨ ਹੈ, ਕਿਉਂ ਹੋਇਆ, ਕਿਵੇਂ ਇਹਨੂੰ ਘਟਾਇਆ ਜਾ ਸਕਦਾ ਹੈ। ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਕਿਸਾਨਾਂ ਦੇ ਨਾਲ, ਮਾਨਸਾ ਦੇ ਕਿਸਾਨਾਂ ਦੇ ਨਾਲ। ਆਓ ਤੁਹਾਨੂੰ ਕਿਸਾਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਇਹਨਾਂ ਦਾ ਕੀ ਕਹਿਣਾ ਪੋਲੂਸ਼ਨ ਪ੍ਰਤੀ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਪੰਜਾਬ ਦੇ ਮਾਨਸਾ ਦੇ ਵਿੱਚ ਪੋਲੂਸ਼ਨ ਫੈਲਿਆ ਹੋਇਆ, ਰੈੱਡ ਆਇਆ ਹੋਇਆ, ਤੁਸੀਂ ਇਹਨੂੰ ਕਿਹਨੂੰ ਮੰਨਦੇ ਹੋ ਇਸ ਪੋਲੂਸ਼ਨ ਦਾ ਦੋਸ਼ੀ?
ਦੇਖੋ, ਆਹ ਸੀਜ਼ਨ ਦੇ ਵਿੱਚ ਆ ਕੇ ਤਾਂ ਸਰਕਾਰਾਂ ਵੀ ਤੇ ਆਮ ਲੋਕ ਵੀ ਕਿਸਾਨਾਂ ਨੂੰ ਕਹਿੰਦੇ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ, ਇਸ ਕਰਕੇ ਜਿਹੜਾ ਵਾਤਾਵਰਨ ਪੋਲਿਊਸ਼ਨ ਹੁੰਦਾ ਗਾ। ਅਸੀਂ ਸਮਝਦੇ ਹਾਂ ਕਿ ਇਹਦੇ ਲਈ ਸਾਰਾ ਹੈਗਾ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਤੁਸੀਂ ਦੇਖ ਲਓ ਵੀ ਕਿੰਨੇ ਭੱਠੇ ਚੱਲਦੇ ਆ, ਕਿੰਨੀਆਂ ਫੈਕਟਰੀਆਂ ਨੇ, ਗੱਡੀਆਂ ਦਾ ਮਤਲਬ ਜਿਹੜਾ ਧੂੰਆਂ ਪੋਲਿਊਸ਼ਨ ਫੈਲਾਉਂਦਾ, ਹੋਰ ਕਿੰਨੇ ਕਾਰਨ ਆ। ਜੇ ਅਸੀਂ ਮੰਨ ਲਈਏ ਪਰਾਲੀ ਦੀ ਗੱਲ ਦੇ, ਬਹੁਤ ਸਾਰੇ ਕਿਸਾਨ ਆ ਜਿਹੜੇ ਉਹ ਗੱਠਾਂ ਗੁੱਠਾਂ ਜਿਹੀਆਂ ਬਣਾਉਂਦੇ, ਬਹੁਤ ਥੋੜ੍ਹੇ ਕਿਸਾਨ ਆ ਜਿਹੜੀ ਮਜਬੂਰੀ ਬਣ ਜਾਂਦੀ ਹੈ ਵੀ ਉਹ ਪਰਾਲੀ ਪਰੂਲੀ ਨੂੰ ਅੱਗ ਲਾਉਂਦੇ ਆ, ਤਾਂ ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਦੋਸ਼ੀ ਮੰਨਦੇ ਹਾਂ। ਜੇ ਕੋਈ ਕਿਸਾਨ ਅੱਗ ਲਾਉਂਦਾ ਨਾ ਪਰਾਲੀ ਨੂੰ, ਉਹਦੇ ਵਾਸਤੇ ਵੀ ਸਰਕਾਰ ਦੋਸ਼ੀ ਹੈ। ਕਿਉਂ? ਕਿਉਂਕਿ ਤਾਂ ਇੱਕ ਤਾਂ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਹੋਇਆ ਸਰਕਾਰ ਨੂੰ ਕਿ ਪਰਾਲੀ ਸਾੜਨ ਤੋਂ ਰੋਕਣ ਲਈ ਸਰਕਾਰ ਕਿਸਾਨਾਂ ਦੀ ਮਦਦ ਕਰੇ, ਉਹਨਾਂ ਨੂੰ ਜਿਹੜੇ ਸੰਦ ਸੰਦੇੜੇ ਆ ਉਹ ਮਤਲਬ ਸਸਤੇ ਦੇਣ, ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਫਰੀ ਦੇ ਵਿੱਚ ਜਿਹੜਾ ਉਹਨਾਂ ਦੀ ਪਰਾਲੀ ਹੈ ਜਿਹੜੀ ਸਰਕਾਰ ਚੱਕਣ ਦਾ ਪ੍ਰਬੰਧ ਕਰੇ। ਜੇ ਸਰਕਾਰਾਂ ਇਹ ਜ਼ਿੰਮੇਵਾਰੀ ਨਹੀਂ ਨਿਭਾਉਂਦੀਆਂ ਤਾਂ ਫਿਰ ਸਾਫ਼ ਹੈ ਇਸ ਗੱਲ ਤੋਂ ਕਿ ਜੋ ਵਾਤਾਵਰਨ ਖਰਾਬ ਹੋ ਰਿਹਾ ਉਹਦੇ ਲਈ ਸਰਕਾਰ ਜ਼ਿੰਮੇਵਾਰ ਹੈ। ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਕੰਪਨੀਆਂ ਦੇ ਟੋਲ ਪਲਾਜ਼ੇ ਲਾਉਣ ਵਾਸਤੇ ਉਹਨਾਂ ਨੂੰ ਸੜਕਾਂ ਸੰਭਾਈਆਂ, ਉਹਨਾਂ ਨੇ ਹੋਰ ਸੜਕਾਂ ਚੌੜੀਆਂ ਕੀਤੀਆਂ। ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਦਰੱਖਤ ਹੈ ਉਹਨਾਂ ਨੇ ਪੱਟ ਤੇ ਮੋੜਵੇਂ ਰੂਪ ਦੇ ਵਿੱਚ ਅਜੇ ਤੱਕ ਕੋਈ ਦਰੱਖਤ ਹੈ ਜਿਹੜਾ ਉਹਨਾਂ ਨੇ ਲਾਇਆ ਨਹੀਂ। ਇਹਦੇ ਸਾਰੀ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ, ਇੰਡੀਆ ਸਰਕਾਰ ਦੀ।
ਦੇਖੋ ਜੀ, ਪਹਿਲਾਂ ਤਾਂ ਸਰਕਾਰ ਨੂੰ, ਚਾਹੇ ਪੰਜਾਬ ਦੀ ਹੈ ਚਾਹੇ ਸੈਂਟਰ ਦੀ ਹੈ, ਉਹਨਾਂ ਨੂੰ ਆ ਜਿਹੜੇ ਦਿੱਲੀ ਦੇ ਵਿੱਚ ਚੱਪਲਾਂ ਬਣਾਉਣ ਵਾਲੀਆਂ ਫੈਕਟਰੀਆਂ ਜਾਂ ਬਹੁਤ ਸਾਰੀਆਂ ਫੈਕਟਰੀਆਂ ਤੇ ਉਹ ਉਹਨਾਂ ਨੂੰ ਦੀਂਦੀਆਂ ਨਹੀਂ, ਜਦੋਂ ਕਿ ਅਸੀਂ ਹਜੇ ਝੋਨੇ ਦੀ ਵਢਾਈ ਵੀ ਨਹੀਂ ਸ਼ੁਰੂ ਕਰੀ ਸੀ ਤੇ ਦਿੱਲੀ ਦੇ ਵਿੱਚ ਪਹਿਲਾਂ ਹੀ ਲਲਕਾਰੇ ਵੱਜਣ ਲੱਗੇ ਜੀ, ਪ੍ਰਦੂਸ਼ਣ ਹੋ ਗਿਆ। ਕੀ ਉੱਥੋਂ ਦੀ ਸਰਕਾਰ ਜ਼ਿੰਮੇਵਾਰ ਨਹੀਂ? ਇਹ ਜਾਣ ਬੁੱਝ ਕੇ ਕਿਸਾਨਾਂ ਨੂੰ, ਜਦੋਂ ਤਾਂ ਅਸੀਂ ਜੀਰੀ ਲਾਉਂਦੇ ਹਾਂ ਉਦੋਂ ਤਾਂ ਇਹਨਾਂ ਨੇ ਪਾਣੀ ਦਾ ਮੁੱਦਾ ਹੁੰਦਾ, ਕਿਸਾਨਾਂ ਨੇ ਪਾਣੀ ਡੂੰਘਾ ਕਰਤਾ, ਕਿਸਾਨਾਂ ਨੇ ਪਾਣੀ ਪ੍ਰਦੂਸ਼ਣ ਕਰਤਾ, ਹਾਲਾਂਕਿ ਉਹ ਫੈਕਟਰੀਆਂ ਨਾਲ ਦੀਂਹਦਾ ਨਹੀਂ। ਜਦੋਂ ਅਸੀਂ ਝੋਨਾ ਵੱਢਣਾ, ਹਾਲਾਂਕਿ ਸਾਡਾ ਝੋਨਾ ਮੰਡੀਆਂ 'ਚ ਰੁਲ ਰਿਹਾ, ਕਿਸਾਨ ਤਾਂ ਅੱਗੇ ਖੱਜਲ ਖੁਆਰ, DAP ਦੀ ਸੌਤ ਹੈ। ਤੇ ਜੇ ਅਸੀਂ ਮਜਬੂਰੀ ਅਸੀਂ ਕਹਿੰਦੇ ਹਾਂ ਵੀ ਇਕੱਠਾ ਬਣਾ ਲੈਣ, ਪ੍ਰਬੰਧ ਕਰ ਦੇਣ, ਜਦੋਂ ਉਹਦਾ ਕੋਈ ਪ੍ਰਬੰਧ ਨਹੀਂ ਹੁੰਦਾ, ਜਿਵੇਂ ਪਹਿਲਾਂ ਦੱਸ ਕੇ ਗਏ ਨੇ ਸਾਡੇ।
ਮੈਂ ਦੋਨਾਂ ਨਹੀਂ ਪਤਾ ਵੀ ਉਪਰਾਲਾ ਕੀ ਹੋਣਾ ਚਾਹੀਦਾ।
ਉਪਰਾਲਾ ਤਾਂ ਜੇ ਸਰਕਾਰ ਵੱਲੋਂ ਸਾਨੂੰ ਸੰਦ ਮਿਲਣ, ਹੁਣ ਮੇਰੇ ਤੇ ਲਾ ਲਓ, ਮੈਂ ਆਪ ਸੰਦ ਭਰੇ ਸੀ, ਸਾਨੂੰ ਜਦੋਂ ਸੰਦ ਤੇ ਟਰੈਕਟਰ ਸੰਦ ਦੇਣੇ ਸੀ, ਸਾਨੂੰ ਪਤਾ ਕੀ ਬੋਲੇ, ਕਹਿੰਦੇ ਤੁਸੀਂ 15 ਲੱਖ ਦੇ ਅਟਰਨਾ ਭਰਦੇ ਹੋ ਤੁਹਾਨੂੰ ਤਾਂ ਦਿਓ। ਜੇ ਸਾਡੇ ਕੋਲ 15 ਲੱਖ ਦੇ ਅਟਰਨਾ ਭਰਨ ਹੁੰਦੇ, ਸਾਡੇ ਕੋਲ 2.5 ਕਿੱਲੇ ਤਾਂ ਵਾਹਣ ਹੈ। ਹਾਲਾਂਕਿ ਸਰਕਾਰ ਦਿੰਦੀ ਕਿਹਨਾਂ ਨੂੰ ਹੈ?
ਦੇਣਾ ਇਹਨਾਂ ਨੇ ਕੁਛ ਨਹੀਂ। ਅਸੀਂ ਕਹਿੰਦੇ ਹਾਂ ਪ੍ਰਬੰਧ ਕਰਨ ਦੇਣ ਸੋਸਾਇਟੀਆਂ 'ਚ ਕਿੱਥੇ ਕਹਿੰਦੇ ਆ ਵੀ ਸੋਸਾਇਟੀਆਂ 'ਚ ਪਸੰਦ ਨੇ ਸਾਡੇ ਤਾਂ, ਸਾਨੂੰ ਤਾਂ ਕੋਈ ਨਜ਼ਰ ਨਹੀਂ ਆ ਰਹੇ ਕਿੱਥੇ ਨੇ।
ਤਾਂ ਇਹ ਮੈਂ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜ਼ਿਆਦਾਤਰ ਇਹਦੇ ਵਿੱਚ ਸਰਕਾਰਾਂ ਹੀ ਜ਼ਿੰਮੇਵਾਰ ਨੇ, ਕਿਉਂਕਿ ਜਿਨ੍ਹਾਂ ਕੋਲ 2-2.5 ਕਿੱਲੇ ਜ਼ਮੀਨ ਦੇ ਉਹ ਆਪਣੇ ਔਜ਼ਾਰ ਨਹੀਂ ਲੈ ਸਕਦੇ, ਔਰ ਜੋ ਸਰਕਾਰ ਤੇ ਕਿਹਾ ਵੀ ਅਸੀਂ ਔਜ਼ਾਰ ਦੇ ਰਹੇ ਹਾਂ, ਇਹਨਾਂ ਦਾ ਕਹਿਣਾ ਵੀ ਅਜੇ ਤੱਕ ਸਾਡੇ ਕੋਲ ਕੋਈ ਔਜ਼ਾਰ ਨਹੀਂ ਦਿੱਤਾ ਗਿਆ। ਤਾਂ ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਪੋਲਿਊਸ਼ਨ ਨੂੰ ਕਿਵੇਂ ਖਤਮ ਕੀਤਾ ਜਾ, ਸਰਕਾਰ ਤੇ ਕਿਸਾਨ ਦੀ ਸਹਿਯੋਗ ਹੋਣ ਨਾਲ ਖਤਮ ਹੋਏਗਾ। ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਖਾਸ ਰਿਪੋਰਟ, ਨਿਊਜ਼ ਨੇਸ਼ਨ ਪੰਜਾਬ, ਮਾਨਸਾ।